ਇਨਸਾਨੀਅਤ ਦੀ ਸੇਵਾ ਗੁਰਾਇਆ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਲਈ ਰਾਹਤ ਸਮੱਗਰੀ ਭੇਜੀ ਗਈ। ਰਵਾਨਾ ਹੋਣ ਤੋਂ ਪਹਿਲਾਂ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਛੇਵੀਂ ਵਿਖੇ ਅਰਦਾਸ ਕੀਤੀ ਗਈ। ਇਸ ਮੌਕੇ ਕੁਲਵਿੰਦਰ ਸਿੰਘ ਸੰਧੂ ਨੇ ਦੱਸਿਆ ਕਿ ਇਨਸਾਨੀਅਤ ਦੀ ਸੇਵਾ ਵੱਲੋਂ ਗੁਰਾਇਆ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹੜ੍ਹ ਪੀੜਤ ਪਰਿਵਾਰਾਂ ਨੂੰ ਰਾਹਤ ਸਮੱਗਰੀ ਲਗਾਤਾਰ ਭੇਜੀ ਜਾ ਰਹੀ ਹੈ। ਉਹਨਾਂ ਕਿਹਾ ਕਿ ਰਾਹਤ ਸਮੱਗਰੀ ਵਿੱਚ ਰੋਜ਼ਾਨਾ ਦੀ ਵਰਤੋਂ ਵਾਲੀਆਂ ਚੀਜ਼ਾਂ ਜਿਵੇਂ ਕਿ ਸੁੱਕਾ ਰਾਸ਼ਨ, ਪੀਣ ਵਾਲੇ ਪਾਣੀ ਦੀਆਂ ਬੋਤਲਾਂ, ਦਵਾਈਆਂ, ਤਰਪਾਲਾਂ ਤੇ ਹੋਰ ਵਰਤੋਂ ਦਾ ਸਮਾਨ ਸ਼ਾਮਲ ਹੈ। ਕੁਲਵਿੰਦਰ ਸਿੰਘ ਸੰਧੂ ਨੇ ਕਿਹਾ ਕਿ ਇਨਸਾਨੀਅਤ ਦੀ ਸੇਵਾ ਵੱਲੋਂ ਘੋਨੇਵਾਲ ਤੁਸੀਂ ਬੰਨ ਜਿੱਥੇ ਪੰਜ ਸੌ ਮੀਟਰ ਦਾ ਪਾੜ ਪਿਆ ਹੈ, ਉੱਥੇ ਸੰਗਤਾਂ ਨੂੰ ਲੰਗਰ ਛਕਾਇਆ ਗਿਆ ਤੇ ਘੋਨੇਵਾਲ ਬੰਨ ਨਾਲ ਪ੍ਰਭਾਵਿਤ ਪਿੰਡਾਂ ਵਿੱਚ ਘਰ ਘਰ ਜਾ ਕੇ ਸੁੱਕਾ ਰਾਸ਼ਨ ਵੰਡਿਆ ਗਿਆ। ਇਸ ਮੌਕੇ ਘੋਨੇਵਾਲ ਬੰਨ ਦੀ ਸੇਵਾ ਕਰ ਰਹੇ ਸੰਤ ਸਤਨਾਮ ਸਿੰਘ ਗੁਰੂ ਕੇ ਬਾਗ ਵੱਲੋਂ ਸੰਗਤਾਂ ਨੂੰ ਅਪੀਲ ਕੀਤੀ ਗਈ, ਰਾਸ਼ਨ ਤੋਂ ਇਲਾਵਾ ਬੰਨ ਤੇ ਮਿੱਟੀ, ਖਾਲੀ ਬੋਰੇ, ਡੀਜ਼ਲ ਅਤੇ ਸੇਵਾਦਾਰਾਂ ਦੀ ਬਹੁਤ ਘਾਟ ਹੈ। ਇਸ ਮੌਕੇ ਇਨਸਾਨੀਅਤ ਦੀ ਸੇਵਾ ਵਿੱਚ ਸੇਵਾ ਕਰ ਰਹੀਆਂ ਬੀਬੀਆਂ ਤੇ ਨੌਜਵਾਨ ਲੜਕੀਆਂ ਨੇ ਘੋਨੇਵਾਲ ਬੰਨ ਦੀ ਸੇਵਾ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਆਏ ਭਿਆਨਕ ਹੜ੍ਹਾਂ ਕਾਰਨ ਲੱਖਾਂ ਏਕੜ ਫਸਲ, ਹਜ਼ਾਰਾਂ ਪਿੰਡਾਂ ਦੇ ਲੱਖਾਂ ਘਰ ਬਰਬਾਦ ਹੋ ਚੁੱਕੇ ਹਨ ਅਤੇ ਲੱਖਾਂ ਲੋਕ ਆਪਣਾ ਸਾਰਾ ਕੁਝ ਗੁਆ ਚੁੱਕੇ ਹਨ। ਉਹਨਾਂ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਬੀਬੀਆਂ ਵੀ ਵੱਧ ਚੜ੍ਹ ਕੇ ਸੇਵਾ ਕਰਨ। ਇਸ ਮੌਕੇ ਕੁਲਵਿੰਦਰ ਸਿੰਘ ਸੰਧੂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਇਨਸਾਨੀਅਤ ਦੀ ਸੇਵਾ ਹੜ੍ਹ ਪੀੜਤ ਇਲਾਕੇ ਵਿੱਚ ਨਿਰੰਤਰ ਸੇਵਾ ਕਰਦੀ ਰਹੇਗੀ। ਇਸ ਮੌਕੇ ਨੀਟੂ ਸ਼ਟਰਾਂ ਵਾਲੇ ਨੇ ਵੀ ਇਨਸਾਨੀਅਤ ਦੀ ਸੇਵਾ ਵੱਲੋਂ ਕੀਤੇ ਜਾ ਰਹੇ ਇਸ ਕਾਰਜ ਦੀ ਸ਼ਲਾਘਾ ਕੀਤੀ।
ਸੁਮਨ ਭਾਜੀ, ਆਪਾਂ ਪਿੰਡ ਘੋਨੇਵਾਲ ਜਿੱਥੇ ਧੂਸੀ ਬੰਨ ਹੈ ਨਾ, ਤੇ ਘੱਟੋ ਘੱਟ ਪੰਜ ਸੌ ਮੀਟਰ ਦਾ ਜਿਹੜਾ ਬੰਨ ਮਤਲਬ ਟੁੱਟਾ ਹੋਇਆ ਆ, ਜਿੱਥੇ ਆਪਾਂ ਮੀਡੀਆ ਦੇ ਵਿੱਚ ਆਪਾਂ ਵੀਡੀਓ ਦੇ ਵਿੱਚ ਵੀ ਦੇਖਿਆ ਸੀਗਾ ਕਿ ਜਿਹੜੀ ਕੋਠੀ ਕਹਿੰਦੇ ਸੀ ਨਾ ਦੋ ਕਰੋੜ ਦੀ ਟੁੱਟੀ ਹੈ, ਉਹ ਜਸਟ ਜਿੱਥੋਂ ਬੰਨ ਟੁੱਟਾ ਉਹਦੇ ਸਾਹਮਣੇ ਹੈ।
ਹੂੰ ਹੂੰ
ਉਹ ਪੂਰੀ ਕੋਠੀ ਅੱਧੀ ਤੱਕ ਡਿੱਗੀ ਪਈ ਹੈ, ਅੱਧੀ ਥੋੜੀ ਲਟਕੀ ਹੋਈ ਹੈ, ਮੰਨ ਲਓ ਪੂਰੀ ਖਰਾਬ ਹੋਈ ਹੈ।
ਹੂੰ
ਉਸ ਬੰਨ ਦੇ ਉੱਤੇ ਆਪਾਂ ਖੜੇ ਆ।
ਹੂੰ
ਇੱਥੇ ਆਪਣੇ ਬਾਬਾ ਜੀ, ਸੰਤ ਬਾਬਾ ਜੀ, ਬਾਬਾ ਜੀ ਸਤਨਾਮ ਸਿੰਘ, ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲਿਆਂ ਦੀ ਕਾਰ ਸੇਵਾ ਚੱਲਦੀ ਹੈ ਉਹ ਬੰਨ ਨੂੰ ਬੰਨਣ ਦੀ, ਬਲਕਿ ਜਦ ਕਿ ਇੱਥੇ ਪਾਣੀ ਦਾ ਬਹਾਅ ਕਾਫੀ ਤੇਜ਼ ਆ। ਮੈਂ ਬਿੰਦਰ ਭਾਈ ਤੁਹਾਨੂੰ ਵੀ ਮੈਂ ਇੱਕ ਵਾਰ ਕਹਿਣਾ ਚਾਹੁੰਦਾ ਕਿ ਆਪਣੀ ਜਿੰਨੀ ਸੰਗਤ ਹੈ, ਇੱਕ ਵਾਰ ਉਹਨਾਂ ਨੂੰ ਜ਼ਰੂਰ ਇਹ ਚੀਜ਼ ਦੀ ਜ਼ਰੂਰ ਦਿਖਾ ਦਿਓ ਕਿ ਇੱਥੇ ਮੰਨ ਲਓ ਕਿੰਨਾ ਲੰਮਾ ਬੰਨ ਟੁੱਟਾ ਹੋਇਆ।
ਤੁਸੀਂ ਇੱਥੇ ਕੀ ਲੈ ਕੇ ਆਏ?
ਅਸੀਂ ਇੱਥੇ ਲੰਗਰਾਂ ਦੀ ਸੇਵਾ ਲੈ ਕੇ ਆਏ ਸੀਗੇ, ਸੁੱਕਾ ਰਾਸ਼ਨ ਵੀ ਲੈ ਕੇ ਆਏ ਸੀ।
ਹੂੰ
ਲੰਗਰ ਤਾਂ ਜਿਹੜਾ ਪੱਕਿਆ ਹੋਇਆ ਸੀ ਉਹ ਤਾਂ ਇੱਥੇ ਬਹੁਤ ਸੇਵਾਦਾਰ ਕਾਫੀ ਚੱਲ ਰਿਹਾ ਲੱਗੇ ਹੋਏ ਆ ਕੰਮ ਦੇ ਵਿੱਚ। ਲੰਗਰਾਂ ਦੀ ਸੇਵਾ ਦੀ ਤਾਂ ਇੱਥੇ ਲੋੜ ਸੀ, ਉਹ ਇੱਥੇ ਆਪਾਂ ਬਾਬਾ ਜੀ ਕੋਲ ਪਹੁੰਚਾ ਪਹੁੰਚਤਾ ਆ, ਸੰਗਤ ਛਕਦੀ ਪਈ ਹੈ।
ਬਾਬਾ ਜੀ ਨੇ ਤੁਹਾਡੀ ਗੱਲਬਾਤ ਹੋਈ ਤੇ ਬਾਬਾ ਜੀ ਨੇ ਕੀ ਮੰਗ ਕੀਤੀ ਇੱਥੇ?
ਬਾਬਾ ਜੀ ਨਾਲ ਗੱਲਬਾਤ ਹੋਈ ਸੀ, ਅਸੀਂ ਆਪ ਵੀ ਦੇਖਿਆ ਤੇ ਬਾਬਾ ਜੀ ਨੇ ਵੀ ਸਾਨੂੰ ਇਹੀ ਅਪੀਲ ਕੀਤੀ ਹੈ ਕਿ ਇੱਥੇ ਜ਼ਿਆਦਾ ਤੋਂ ਜ਼ਿਆਦਾ ਬੋਰਿਆਂ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ, ਮਿੱਟੀ ਦੀ ਲੋੜ ਹੈ ਤੇ ਨੌਜਵਾਨਾਂ ਦੀ ਲੋੜ ਹੈ, ਜਾਂ ਕਿ ਜਿਹੜੇ ਮਿੱਟੀ ਆਂਦੀ ਪਈ ਆ ਉਹਨੂੰ ਭਰ ਕੇ ਬੋਰੇ ਬੰਨ ਕੇ ਆਪਾਂ ਇਸ ਬੰਨ ਨੂੰ ਬੰਨ ਕੇ ਬੰਨੀਏ ਜਿਹੜਾ, ਇਸ ਲਈ ਬਹੁਤ ਜ਼ਿਆਦਾ ਜ਼ਰੂਰ ਲੋੜ ਹੈ।
ਹੂੰ ਇਨਸਾਨੀਅਤ ਦੀ ਸੇਵਾ ਗੁਰਾਇਆ ਵੱਲੋਂ ਤੁਸੀਂ ਕੀ ਵਿਸ਼ਵਾਸ ਦਵਾਇਆ?
ਮੈਂ ਬਾਬਾ ਜੀ ਨੂੰ ਵਿਸ਼ਵਾਸ ਕਰਾਇਆ ਕਿ ਅਸੀਂ ਹੁਣ ਵੱਧ ਤੋਂ ਵੱਧ, ਕਿਉਂਕਿ ਅੱਗੇ ਜਿਸ ਤਰ੍ਹਾਂ ਦਾ ਮਾਹੌਲ ਸੀਗਾ ਆਪਾਂ ਨੂੰ ਪਤਾ ਲੱਗਦਾ ਕਿ ਪੰਜਾਬ ਦਾ ਮਾਹੌਲ ਹੈ, ਉੱਥੇ ਰਾਸ਼ਨ ਦੀ ਜ਼ਿਆਦਾ ਲੋੜ ਹੈ। ਹੁਣ ਰਾਸ਼ਨ ਦੀ ਇੰਨੀ ਲੋੜ ਨਹੀਂ ਹੈ, ਇੱਥੇ ਡੀਜ਼ਲ ਦੀ ਲੋੜ ਹੈ, ਬੋਰਿਆਂ ਦੀ ਲੋੜ ਹੈ, ਨੌਜਵਾਨਾਂ ਦੀ ਲੋੜ ਹੈ, ਜ਼ਿਆਦਾ ਤੋਂ ਜ਼ਿਆਦਾ ਮਿੱਟੀ ਦੀ ਲੋੜ ਹੈ। ਬਾਬਾ ਜੀ ਕਾਰ ਸੇਵਾ ਬਹੁਤ ਹੀ ਮਿਹਨਤ ਨਾਲ ਕਰ ਰਹੇ ਆ। ਬੰਨ ਦਾ ਜਿਹੜਾ ਦਾਇਰਾ ਨਾ, ਉਹ ਕਾਫੀ ਲੰਬਾ ਟੁੱਟਾ ਹੋਇਆ, ਜੋ ਕਿ ਜਿਸ ਨੂੰ ਮੈਨੂੰ ਨਹੀਂ ਲੱਗਦਾ ਕਿ ਅਜੇ ਕਾਫੀ ਟਾਈਮ ਲੱਗ ਜਾਏਗਾ। ਕਾਫੀ ਸੰਗਤ ਦੀ, ਕਾਫੀ ਮਿੱਟੀ ਦੀ ਲੋੜ ਹੈ, ਕਾਫੀ ਬੋਰਿਆਂ ਦੀ ਲੋੜ ਹੈ। ਮੈਂ ਆਪਣੇ ਇਨਸਾਨੀਅਤ ਸੇਵਾ ਦੀ ਸੰਗਤ ਨੂੰ ਅਤੇ ਸਮੂਹ ਦੇਸ਼ ਵਿਦੇਸ਼ ਬੈਠੀ ਸੰਗਤ ਨੂੰ ਇੱਕ ਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਡੀਜ਼ਲ ਸਭ ਤੇ ਆਪਣਾ ਮਿੱਟੀ ਤੇ ਬੋਰਿਆਂ ਦੀ ਤੇ ਨੌਜਵਾਨਾਂ ਦੀ ਵੱਧ ਤੋਂ ਵੱਧ ਇੱਥੇ ਸੇਵਾ ਭੇਜੋ ਤੇ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਏਗਾ।
ਸੰਧੂ ਸਾਹਿਬ, ਜਿੱਥੇ ਦੇਖਿਆ ਵੀ ਜਿਹੜੇ ਗੁਰਾਇਆ ਇਨਸਾਨੀਅਤ ਦੀ ਸੇਵਾ ਗੁਰਾਇਆ ਵਿੱਚ ਐਨ ਆਰ I ਵੀਰਾਂ ਦਾ, ਗੁਰਾਇਆ ਵਾਸੀਆਂ ਦਾ ਬਹੁਤ ਵੱਡਾ ਅ, ਵੱਡਮੁੱਲਾ ਯੋਗਦਾਨ ਆ, ਉੱਥੇ ਮੈਂ ਦੇਖਿਆ ਵੀ ਹੁਣ ਹਨੇਰਾ ਹੋ ਗਿਆ, ਬੀਬੀਆਂ ਦਾ ਵੀ ਕਾਫੀ ਯੋਗਦਾਨ ਆ।
ਅਸੀਂ ਜਿਸ ਤਰ੍ਹਾਂ ਜੀ ਆਪਣੇ ਬੰਦੇ ਸਾਰੇ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ, ਉਸ ਤਰ੍ਹਾਂ ਬੀਬੀਆਂ ਅੱਗੇ ਆਈਆਂ ਆ, ਚਾਹੇ ਰਾਤ ਹੈ, ਚਾਹੇ ਦਿਨ ਹੈ, ਚਾਹੇ ਮੀਂਹ ਹੈ। ਜਿੰਨੀ ਸੇਵਾ ਆਪਣੇ ਨੌਜਵਾਨ ਕਰ ਰਹੇ ਆ, ਉਨੀ ਹੀ ਸੇਵਾ ਬੀਬੀਆਂ ਵੀ ਦੌੜ ਭੱਜ ਕਰਕੇ ਆਪਣੀ ਪੂਰੀ ਸੇਵਾ ਨਿਭਾ ਰਹੀਆਂ। ਉਹਨਾਂ ਦੀ ਵੀ ਗਾਂਹ ਇਹੀ ਅਪੀਲ ਹੈ ਕਿ ਸਾਨੂੰ ਚਾਹੇ ਰਾਤ ਨੂੰ ਲੋੜ ਹੈ, ਦਿਨ ਦੀ ਲੋੜ ਹੈ, ਦੁਪਹਿਰ ਦੀ ਲੋੜ ਹੈ, ਪੈਸੇ ਦੀ ਲੋੜ ਹੈ, ਜਿਹੜੀ ਚੀਜ਼ ਦੀ ਵੀ ਲੋੜ ਹੈ, ਸਾਨੂੰ ਤਾਂ ਸਿਰਫ ਤੁਸੀਂ ਇੱਕ ਅਪੀਲ ਕਰਨੀ ਹੈ, ਅਸੀਂ ਤਿਆਰ ਹਾਂ, ਉੱਥੇ ਪਹੁੰਚਣ ਨੂੰ ਵੀ ਤਿਆਰ ਹਾਂ ਤੇ ਵੱਧ ਤੋਂ ਵੱਧ ਸੇਵਾ ਕਰਨ ਲਈ ਵੀ ਤਿਆਰ
ਬਸ ਇਹੀ ਆ ਕਿ ਜਿੱਦਾਂ ਅਸੀਂ ਅ, ਗੁਰਾਇਆਂ ਤੋਂ ਇਕੱਠੇ ਹੋ ਕੇ ਆਏ, ਬੀਬੀਆਂ ਦੀ ਸੰਗਤ ਆਈ ਹੋਈ ਆ, ਬਾਕੀ ਵੀ ਸਾਰੇ ਪੰਜਾਬ ਦੇ ਵਿੱਚ ਇਹੀ ਅਪੀਲ ਆ ਕਿ ਬੀਬੀਆਂ ਵੱਧ ਤੋਂ ਵੱਧ ਸਹਿਯੋਗ ਦੇਣ, ਇੱਥੇ ਆਉਣ, ਸੇਵਾ ਕਰਨ, ਕਿਉਂਕਿ ਇੱਥੇ ਬੀਬੀਆਂ ਅ, ਮਤਲਬ ਕਿ ਹਰ ਚੀਜ਼ ਦੀ ਲੋੜ ਹੈਗੀ ਆ। ਜੇ ਨੌਜਵਾਨ ਖੜੇ ਨੇ ਤੇ ਬੀਬੀਆਂ ਨੂੰ ਵੀ ਨਾਲ ਖੜਨ ਦੀ ਲੋੜ ਆ।
ਤੁਸੀਂ ਇੱਥੇ ਆਣ ਕੇ ਦੇਖਿਆ ਕੀ ਇੱਥੇ ਘਾਟ ਕੀ ਮਹਿਸੂਸ ਹੋਈ ਤੁਹਾਨੂੰ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਫਸਲਾਂ ਦਾ ਨੁਕਸਾਨ ਆ, ਘਰ-ਬਾਰ, ਹਰ ਇੱਕ ਚੀਜ਼ ਦਾ, ਕਿਉਂਕਿ ਜਿਹੜੀ ਆਉਣ ਵਾਲੀ ਅਗਲੀ ਫਸਲ ਆ ਉਹ ਵੀ ਨਹੀਂ ਬੀਜੀ ਜਾਣੀ, ਕਿਉਂਕਿ ਇੱਥੇ ਜਦੋਂ ਪਾਣੀ ਨਿਕਲ ਗਿਆ ਨਾ ਸਾਰਾ ਇੱਥੋਂ ਤੇ ਰੇਤ ਪੰਜ ਪੰਜ ਛੇ ਛੇ ਫੁੱਟ ਚੜ ਜਾਣੀ ਹੈ ਤੇ ਨੁਕਸਾਨ ਬਹੁਤ ਜ਼ਿਆਦਾ ਆ।
ਬਾਬਾ ਜੀ ਤੁਸੀਂ ਮਿਲੇ ਤੇ ਬਾਬਾ ਜੀ ਨੇ ਕੀ ਇੱਥੇ ਦੱਸਿਆ ਵੀ ਕੀ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਆ?
ਬਾਬਾ ਜੀ ਦਾ ਸਭ ਤੋਂ ਪਹਿਲਾਂ ਤਾਂ ਬਹੁਤ ਇਹਨਾਂ ਦਾ ਵੱਡਾ ਉਪਰਾਲਾ ਆ ਤੇ ਬਾਬਾ ਜੀ ਨੇ ਇਹੀ ਕਿਹਾ ਕਿ ਅ, ਗੱਟਿਆਂ ਦੀ ਲੋੜ ਆ, ਮਿੱਟੀ ਦੀ ਟਰਾਲੀਆਂ ਦੀ ਲੋੜ ਆ ਤੇ ਨੌਜਵਾਨਾਂ ਦੀ ਲੋੜ ਆ। ਵੈਸੇ ਤਾਂ ਅਪੀਲ ਕਰਨ ਦੀ ਲੋੜ ਨਹੀਂ, ਸੰਗਤ ਇੱਥੇ ਬਹੁਤ ਗਿਣਤੀ ਵਿੱਚ ਪਹੁੰਚ ਰਹੀ ਆ। ਸੋਸ਼ਲ ਮੀਡੀਆ ਦੇ ਥਰੂ ਸੰਗਤ ਕਾਫੀ ਇੱਥੇ ਪਹੁੰਚ ਰਹੀ ਹੈ। ਬਾਬਾ ਜੀ ਨੇ ਇਹੀ ਬੇਨਤੀ ਕੀਤੀ ਹੈ ਕਿ ਇੱਕ ਤਾਂ ਗੱਟੇ ਪਹੁੰਚਦੇ ਕਰੋ, ਮਿੱਟੀ ਦੇ ਟਰਾਲੀਆਂ ਤੇ ਡੀਜ਼ਲ ਦੀ ਬਹੁਤ ਜ਼ਿਆਦਾ ਲੋੜ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅਸੀਂ ਇਸ ਟਾਈਮ ਫਤਿਹਗੜ੍ਹ ਸਾਹਿਬ ਫਤਿਹਗੜ੍ਹ ਸਾਹਿਬ ਚੂੜੀਆਂ ਕੋਲ ਖੜੇ ਹਾਂ ਜੀ, ਧੂਸੀ ਬੰਨ੍ਹ ਦੇ ਕੋਲ। ਇਹ ਬੰਨ੍ਹ ਟੁੱਟਣ ਦੇ ਨਾਲ ਬਹੁਤ ਹੀ ਪਿੰਡ ਪ੍ਰਭਾਵਿਤ ਹੋਇਆ ਜੀ, ਹੜ੍ਹ ਦੀ ਮਾਰ ਝੱਲ ਰਿਹਾ ਜੀ। ਇਸ ਬੰਨ੍ਹ ਟੁੱਟਣ ਦੇ ਨਾਲ ਹੀ ਬਹੁਤ ਪਿੰਡਾਂ ਨੂੰ ਹੜ੍ਹ ਦੀ ਮਾਰ ਦਾ ਸਾਹਮਣਾ ਕਰਨਾ ਪਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਜੀ। ਤੇ ਤੁਸੀਂ ਇਹ ਦੇਖ ਸਕਦੇ ਆ, ਪਰ ਪਰਮਾਤਮਾ ਦੀ ਬਹੁਤ ਕਿਰਪਾ ਪੰਜਾਬ ਦੇ ਲੋਕਾਂ ਤੇ ਜਾਂ ਪੰਜਾਬ ਤੇ ਜੀ, ਤੇ ਬਹੁਤ ਸੇਵਾਦਾਰ ਪਹੁੰਚੇ ਹੋਏ ਆ ਜੀ, ਜਗ੍ਹਾ ਜਗ੍ਹਾ ਤੋਂ ਪਹੁੰਚੇ ਹੋਏ ਆ ਤੇ ਆ ਬੰਨ੍ਹ ਬੰਨ੍ਹ ਰਹੇ ਆ ਜੀ ਲੋਕੀ। ਤੇ ਅਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਸੇਵਾ ਕਰਨ ਆਏ ਆ ਜੀ ਤੇ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਸੇਵਾ ਕਰ ਸਕੀਏ। ਪਰ ਇਸ ਹੜ੍ਹ ਦੀ ਮਾਰ ਨਾਲ, ਬੰਨ੍ਹ ਟੁੱਟਣ ਦੇ ਨਾਲ ਬਹੁਤ ਪਿੰਡਾਂ ਨੂੰ ਨੁਕਸਾਨ ਹੋਇਆ ਜੀ। ਪਰਮਾਤਮਾ ਮਿਹਰ ਕਰੇ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਹ ਜਿਹੜੇ ਸੇਵਾ ਕਰਦੇ ਪਏ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਕੋਈ ਕਿਸੇ ਸੇਵਾ ਵੱਲੋਂ, ਕੋਈ ਕਿਸੇ ਵਾਲਾ। ਤੁਹਾਡੀ ਆਪਣੀ ਕਿਹੜੀ ਸੇਵਾ ਜੀ?
ਹਾਂ। ਇਨਸਾਨੀਅਤ ਸੇਵਾ।
ਇਨਸਾਨੀਅਤ ਸੇਵਾ। ਤੇ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਭਰਾ ਸਾਰੇ ਸੇਵਾ ਕਰ ਰਹੇ ਆ, ਪਰ ਸਭ ਤੋਂ ਵੱਡਾ ਯੋਗਦਾਨ ਜਿਹੜਾ ਕਿ ਬਾਹਰ ਜਿਹੜੇ ਬੈਠੇ ਆ ਐਨ ਆਰ I ਵੀਰ, ਉਹ ਵੀ ਕਰ ਰਹੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੇ ਇਦਾਂ ਹੀ ਸੇਵਾ ਕਰਦੇ ਰਹੋ, ਕਿਉਂਕਿ ਰੱਬ ਨੇ ਨਾ ਜੋ ਲਿਖਿਆ, ਜੋ ਤੁਸੀਂ ਇੱਥੇ ਕਰੋਗੇ, ਉਹੀ ਤੁਹਾਡੇ ਖੇ ਲੇਖਾਂ 'ਚ ਦੇਣਾਗਾ। ਜੇ ਪਾਪ ਕਰੋਗੇ ਤੇ ਪਾਪ ਹੈ, ਜੇ ਪੁੰਨ ਤੇ ਪੁੰਨ। ਜਾਣੀ ਕਿ ਸਮਝ ਲਓ, ਇਸ ਟਾਈਮ ਤੁਸੀਂ ਸੇਵਾ ਕਰਦੇ ਪਏ ਹੋ ਨਾ, ਆਪਣੇ ਜੀਵਨ ਨੂੰ ਸੁਧਾਰਦੇ ਪਏ ਹੋ। ਜ਼ਰੂਰੀ ਨਹੀਂ ਸੰਨ ਸੰਤਾਲੀ ਦਾ ਬੇੜ ਜਦੋਂ ਬਾੜ ਆਈ ਸੀਗੀ ਸੰਨ ਚੁਰਾਸੀ 'ਚ ਜਾਂ ਪਚਾਸੀ, ਅਠਾਸੀ, ਸੌਰੀ, ਅਠਾਸੀ 'ਚ ਆਈ ਸੀ ਬਾੜ, ਅਸੀਂ ਉਦੋਂ ਸੇਵਾ ਕਰੀਏ ਕੀਤੀ ਨਹੀਂ। ਆ ਹੁਣ ਸੇਵਾ ਕਰਨ ਦਾ ਮੌਕਾ ਵਾ, ਆ ਰੱਬ ਨੇ ਤੁਹਾਨੂੰ ਮੌਕਾ ਬਖਸ਼ਿਆ ਵਾ, ਇਹ ਇਹਦੇ ਨਾਲ ਦਾ ਮੌਕਾ ਤੁਹਾਨੂੰ ਕਦੀ ਮਿਲਣਾ ਨਹੀਂ। ਪਰ ਮੈਂ ਗੱਲ ਇਹ ਕਹਿਣਾ ਚਾਹੁੰਦਾ ਵਾ ਕਿ ਜਿਸ ਟਾਈਮ ਤੇ ਡੈਮ ਭਰੀ ਸੀਗੀ, ਮੀਂਹ ਨਹੀਂ ਸੀ ਆਏ, ਭਗਵੰਤ ਮਾਨ ਸਾਹਿਬ ਦੌਰਾ ਕਰਕੇ ਆਏ ਆ। ਉਹ ਨਰਿੰਦਰ ਮੋਦੀ ਸਾਹਿਬ ਨੂੰ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਛੋਟੀ ਜੀ ਕਿ ਤੇ ਕੀ ਉਹਨੂੰ ਕਹਿੰਦੇ ਆ ਵੀ ਅਭੀ ਅਫਗਾਨਿਸਤਾਨ ਤੇ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ ਸੀਗਾ, ਉੱਥੇ ਉਹਨਾਂ ਨੂੰ ਟੈਨਸ਼ਨ ਪੈ ਗਈ ਵੀ ਜਿੰਨਾ ਰਾਸ਼ਨ ਚਾਹੀਦਾ, ਜੋ ਚਾਹੀਦਾ, ਮੈਂ ਦੇਣ ਨੂੰ ਤਿਆਰ ਆ। ਅੱਜ ਪੰਜਾਬ ਤੇ ਮੁਸੀਬਤ ਆਈ ਆ। ਅੱਜ ਮੋਦੀ ਸਾਹਿਬ ਤੁਸੀਂ ਕਿੱਥੇ ਹੋ? ਤੁਹਾਡੇ ਨੇੜੇ ਦੀ ਨਿਗਾਹ ਘੱਟ ਆ, ਦੂਰ ਦੀ ਨਿਗਾਹ ਜ਼ਿਆਦਾ ਵਾ। ਤੁਸੀਂ ਅਫਗਾਨਿਸਤਾਨ ਦੇ ਵਿੱਚ ਰਾਸ਼ਨ ਦੇ ਸਕਦੇ ਹੋ, ਕੀ ਗੱਲ ਪੰਜਾਬ ਦੀ ਮਦਦ ਨਹੀਂ ਕਰ ਸਕਦੇ? ਕਿਉਂ ਨਹੀਂ ਕਰ ਸਕਦੇ? ਔਰ ਇਹ ਮੈਨੂੰ ਪਤਾ ਤੁਸੀਂ ਕਿਹੜਾ ਜ਼ੁਲਮ ਕਰ ਰਹੇ ਹੋ, ਜਿਹੜਾ ਕਿਸਾਨਾਂ ਨੇ ਦਿੱਲੀ ਧਰਨਾ ਲਾਇਆ ਵਾ, ਤੁਸੀਂ ਉਹ ਕਰ ਰਹੇ ਹੋ, ਪਰ ਇਦਾਂ ਤੇ ਇਨਸਾਨੀ ਤੌਰ ਤੇ ਇਦਾਂ ਨਹੀਂ, ਕਿਉਂਕਿ ਇੱਥੇ ਅਮਨਾਂ ਦੇ ਹੋਣੇ ਆ ਨਿਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ।
ਬੋਲੇ।
ਇੱਥੇ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਜਿਹੜੇ ਜਿਹੜੇ।